ਕਾਂਗਰਸ ਦੀ ਮੀਟਿੰਗ ਦੇ ਵਿੱਚ ਖੈਬੜਬਾਜੀ ਹੋਈ ਹੈ। ਰਾਜਾ ਵੜਿੰਗ ਦੇ ਖਿਲਾਫ ਸਾਰੇ ਆਗੂਆਂ ਨੇ ਤਲਵਾਰਾਂ ਤਾਣ ਲਈਆਂ ਨੇ। ਰਾਜਾ ਵੜਿੰਗ ਅਤੇ ਉਹਨਾਂ ਦੇ ਖਿਲਾਫ ਵੱਡੀ ਗਿਣਤੀ 'ਚ ਆਗੂ ਇਕੱਠੇ ਹੋ ਕੇ ਭੜਾਸ ਕੱਢਦੇ ਨਜ਼ਰ ਆਏ ਨੇ। ਕੱਲ ਹੋਈ ਕਾਂਗਰਸ ਦੀ ਮੀਟਿੰਗ ਤੇ ਉਸ ਦੇ ਵਿੱਚ ਕੀ ਕੁਝ ਵਾਪਰਿਆ, ਇਹ ਹੌਲੀ ਹੌਲੀ ਕਰਕੇ ਬਾਹਰ ਆਉਣ ਲੱਗ ਪਿਆ ਹੈ। ਆਖਿਰਕਾਰ ਵੱਡੀ ਗਿਣਤੀ 'ਚ ਕਾਂਗਰਸੀ ਆਗੂ ਰਾਜਾ ਵੜਿੰਗ ਦੇ ਖਿਲਾਫ ਲਾਮਬੰਦ ਹੋਏ ਨੇ। ਮੀਟਿੰਗ ਦੇ ਅੰਦਰ ਕਿਹੜੇ ਆਗੂ ਨੇ ਕਿਹੜੀ ਗੱਲ ਕਹੀ ਹੈ ਤੇ ਕਿਹਨੂੰ ਚੁੱਭਵੀਂ ਕਹੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਤੀ ਕੱਲ ਕਾਂਗਰਸ ਦੀ ਇੱਕ ਮੀਟਿੰਗ ਦਿੱਲੀ 'ਚ ਹੋਈ, ਰਾਜਨੀਤਿਕ ਮਾਮਲਿਆਂ ਦੀ ਕਮੇਟੀ ਦੀ ਮੀਟਿੰਗ ਪੰਜਾਬ ਦੀ, ਜਿਹਦੀ ਅਗਵਾਈ ਪੰਜਾਬ ਮਾਮਲੇ ਦੇ ਇੰਚਾਰਜ ਭੁਪੇਸ਼ ਬਘੇਲ ਨੇ ਕੀਤੀ। ਮੀਟਿੰਗ ਦੇ ਵਿੱਚ ਹੋਰ ਇੰਚਾਰਜ ਵੀ ਸੀ, ਪੰਜਾਬ ਦੇ ਸੀਨੀਅਰ ਆਗੂ ਵੀ ਸੀ। ਨਵਜੋਤ ਸਿੰਘ ਸਿੱਧੂ ਜਾਂ ਇੱਕਾ ਦੁੱਕਾ ਆਗੂਆਂ ਨੂੰ ਮਾਈਨਸ ਕਰ ਦਿੱਤਾ ਜਾਵੇ ਤਾਂ ਲਗਭਗ ਸਾਰੇ ਸੀਨੀਅਰ ਆਗੂ ਉਸ ਮੀਟਿੰਗ 'ਚ ਸ਼ਾਮਲ ਸੀ। ਹੁਣ ਜੋ ਅੰਦਰ ਵਾਪਰਿਆ, ਗੱਲ ਇਹਦੀ ਕਰਨ ਵਾਲੀ ਹੈ ਕਿ ਅੰਦਰ ਕੀ ਕੁਝ ਹੋਇਆ। ਜੋ ਸੋਰਸ, ਜੋ ਸੂਤਰ ਜਿਸ ਗੱਲ ਦੀ ਗਵਾਹੀ ਭਰ ਰਿਹਾ, ਉਹ ਇਹ ਹੈ ਕਿ ਭਰੇ ਪੀਤੇ ਆਗੂਆਂ ਨੇ ਸਾਰਾ ਕੁਝ ਉਗਲ ਕੇ ਰੱਖ ਦਿੱਤਾ, ਉੱਬਲ ਹੀ ਗਏ। ਤੁਸੀਂ ਇਹ ਅੰਦਾਜ਼ਾ ਲਾ ਲਓ, ਜਿੰਨੇ ਸੀਨੀਅਰ ਆਗੂ ਸੀ ਸਾਰੇ ਦੇ ਸਾਰੇ ਉੱਬਲ ਗਏ। ਸਾਰੇ ਆਪਣੇ ਕਾਪੀ ਪੈਨ ਦੇ ਉੱਤੇ ਲਿਖ ਕੇ ਲਿਆਏ ਸੀ ਵੀ ਅਸੀਂ ਕੀ ਕਹਿਣਾ ਹੈ, ਕੀ ਨਹੀਂ ਕਹਿਣਾ, ਕਿਹਦੇ ਖਿਲਾਫ ਕਹਿਣਾ ਹੈ, ਕਿਹਦੇ ਪੱਖ 'ਚ ਕਹਿਣਾ ਹੈ। ਦੋ ਤਿੰਨ ਚੀਜ਼ਾਂ ਜਿਹੜੀਆਂ ਉੱਪਰਲੀਆਂ ਉੱਪਰਲੀਆਂ ਨਿੱਤਰ ਕੇ ਆ ਰਹੀਆਂ ਨੇ, ਉਹ ਤੁਹਾਨੂੰ ਦੱਸਣੀਆਂ ਨੇ। ਪਹਿਲਾਂ ਉਹ ਗੱਲਾਂ ਜਿਹੜੀਆਂ ਮੰਜਰੇ ਆਮ ਤੇ ਆਮ ਸਾਰਿਆਂ ਕੋਲ ਨੇ, ਤੇ ਕੁਝ ਉਹ ਗੱਲਾਂ ਜਿਹੜੀਆਂ ਮੈਂ ਐਕਸਕਲੂਸਿਵ ਤੁਹਾਡੇ ਲਈ ਲੈ ਕੇ ਆਇਆ। ਦੋ ਤਿੰਨ ਗੱਲਾਂ ਨੇ ਜਿਹੜੀਆਂ ਉੱਤੋਂ ਉੱਤੋਂ ਆ ਰਹੀਆਂ ਨੇ। ਉਹਦੇ ਵਿੱਚ ਇੱਕ ਗੱਲ ਤਾਂ ਇਹ ਹੈ ਕਿ ਜਿਹੜੇ ਪੁਰਾਣੇ ਟਕਸਾਲੀ ਕਾਂਗਰਸੀ ਨੇ ਉਹਨਾਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ ਤੇ ਦੂਜਿਆਂ ਨੂੰ ਜਿਹੜਾ ਆ ਉਹ ਸਿਰ ਤੇ ਚੜਾਇਆ ਜਾ ਰਿਹਾ। ਜਿਹੜੇ ਨਵੇਂ ਆ ਰਹੇ ਨੇ ਜਾਂ ਬਾਹਰੋਂ ਆ ਰਹੇ ਨੇ ਹੋਰ ਪਾਰਟੀਆਂ ਛੱਡ ਕੇ, ਉਹਨਾਂ ਨੂੰ ਸਿਰ ਤੇ ਚੜਾਇਆ ਜਾ ਰਿਹਾ। ਤੀਜਾ ਕਿ ਹਿੰਦੂ ਆਗੂਆਂ ਦੇ ਵੱਲੋਂ, ਇੱਕ ਵਿਸ਼ੇਸ਼ ਹਿੰਦੂ ਆਗੂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕਾਂਗਰਸ ਹਿੰਦੂਆਂ ਨੂੰ ਅਣਗੌਲਿਆਂ ਕਰ ਰਹੀ ਹੈ, ਸਾਨੂੰ ਹਿੰਦੂਆਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਜੋ ਭਾਜਪਾ ਵੱਲ ਪਲਾਇਨ ਨਾ ਕਰ ਜਾਣ। ਇੱਕ ਸੀਨੀਅਰ ਮਹਿਲਾ ਆਗੂ, ਅੰਦਾਜ਼ਾ ਤੁਸੀਂ ਲਾ ਲਿਓ ਕਿ ਕੌਣ ਹੋ ਸਕਦਾ ਹੈ, ਇੱਕ ਸੀਨੀਅਰ ਮਹਿਲਾ ਆਗੂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਲੋਕ ਕਾਲੇ ਦੌਰ ਦੇ ਵਿੱਚ ਪਾਰਟੀ ਦੇ ਨਾਲ ਖੜੇ ਰਹੇ, ਜਿਨ੍ਹਾਂ ਨੇ ਪਾਰਟੀ ਦੇ ਲਈ ਕੁਰਬਾਨੀਆਂ ਕੀਤੀਆਂ, ਪਾਰਟੀ ਕਿਸੇ ਡਰ ਭੈ ਤੋਂ ਬਿਨਾਂ ਇੰਨੇ ਖਤਰਿਆਂ ਦੇ ਬਾਵਜੂਦ ਪਾਰਟੀ ਦੇ ਲਈ ਦਿਨ ਰਾਤ ਇੱਕ ਕੀਤਾ, ਉਹਨਾਂ ਨੂੰ ਪਿੱਛੇ ਧੱਕਿਆ ਜਾ ਰਿਹਾ ਤੇ ਜਿਹੜੇ ਨਵੇਂ ਆ ਰਹੇ ਨੇ ਜਾਂ ਜਿਹੜੇ ਨਵੇਂ ਪੈਦਾ ਕੀਤੇ ਜਾ ਰਹੇ ਨੇ ਉਹਨਾਂ ਨੂੰ ਸਿਰ ਤੇ ਚੜਾਇਆ ਜਾ ਰਿਹਾ ਹੈ। ਬਹੁਤ ਸੀਨੀਅਰ ਆਗੂ ਹੈ ਇਹ ਜਿਹਨੇ ਇਹ ਗੱਲ ਕੀਤੀ ਹੈ। ਕੁੱਲ ਮਿਲਾ ਕੇ ਕਾਂਗਰਸ ਦੀ ਕੱਲ੍ਹ ਵਾਲੀ ਮੀਟਿੰਗ ਕਾਫੀ ਚੀਜ਼ਾਂ ਨੂੰ ਲੈ ਕੇ ਜਿਹੜੀ ਆ ਉਹ ਸਾਫ਼ ਕਰਦੀ ਹੋਈ ਨਜ਼ਰ ਆਈ ਆ। ਸਖਤ ਹਦਾਇਤਾਂ ਨੇ ਭੂਪੇਸ਼ ਬਘੇਲ ਦੀਆਂ। ਭੂਪੇਸ਼ ਬਘੇਲ ਨੇ ਕਹਿ ਦਿੱਤਾ ਕਿ ਪ੍ਰਧਾਨਗੀ ਨੂੰ ਲੈ ਕੇ, ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ ਤੁਸੀਂ ਨਹੀਂ ਲੜਨਾ, ਤੁਹਾਡਾ ਹੁਣ ਕੋਈ ਕੰਮ ਨਹੀਂ, ਹੁਕਮ ਮੇਰਾ ਹੋਊਗਾ, ਕੰਮ ਤੁਸੀਂ ਕਰਨਾ। ਉਹਨਾਂ ਨੇ, ਭੂਪੇਸ਼ ਬਘੇਲ ਨੇ ਕੱਲ੍ਹ ਸਾਫ਼ ਸੰਕੇਤ ਦੇ ਦਿੱਤੇ, ਸਾਫ਼ ਸਾਫ਼ ਕਹਿਤਾ ਕਿ ਹੁਣ ਸਾਰੀ ਕਾਰਵਾਈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਮੇਰੇ ਹੱਥ 'ਚ ਹੋਊਗੀ, ਤੁਸੀਂ ਸਿਰਫ ਕੰਮ ਕਰਨਾ, ਜੋ ਮੈਂ ਕਹੂੰਗਾ, ਜੋ ਮੈਂ ਕਰੂੰਗਾ, ਉਹੀ ਅਟਲ ਹੋਊਗਾ। ਜਿਵੇਂ ਕਬੱਡੀ ਦੇ ਮੈਚਾਂ 'ਚ ਤੁਸੀਂ ਸੁਣਿਆ ਹੋਣਾ ਕਿ ਰੈਫਰੀ ਦਾ ਫੈਸਲਾ ਅਟਲ ਹੁੰਦਾ, ਉਵੇਂ ਹੀ ਉਹ ਕੰਮ ਜਿਹੜਾ ਭੂਪੇਸ਼ ਬਘੇਲ ਨੇ ਆਪਣੇ ਹੱਥ 'ਚ ਲੈ ਕੇ ਸ਼ੁਰੂ ਕਰ ਦਿੱਤਾ। ਹੁਣ ਜਿਹੜੀ ਅੰਦਰਲੀ ਗੱਲ ਐਕਸਕਲੂਸਿਵ ਹੈ, ਇਹ ਤਾਂ ਅਖਬਾਰਾਂ 'ਚ ਵੀ ਛਪੀ ਹੋਊਗੀ, ਤੁਸੀਂ ਪੜ੍ਹ ਵੀ ਲਈ ਹੋਣੀ ਆ, ਹੋਰ ਅਦਾਰਿਆਂ ਨੇ ਵੀ ਚਲਾਈ ਹੋਊਗੀ। ਅੰਦਰਲੀ ਗੱਲ ਇਹ ਹੈ ਕਿ ਕਹਿੰਦੇ ਨਹੀਂ, ਤੁਸੀਂ ਰੀਲ ਸੁਣਦੇ ਹੋਵੋਗੇ ਕਿ ਵੀ ਇਕੱਠੇ ਹੋ ਕੇ ਪੈ ਗਏ, ਇਕੱਠੇ ਹੋ ਕੇ ਪੈ ਗਏ ਸਾਰੇ ਇੱਕ ਨੂੰ ਹੀ। ਰਾਜਾ ਵੜਿੰਗ ਨੂੰ ਸਾਰੇ ਕਾਂਗਰਸੀ ਇਸੇ ਤਰ੍ਹਾਂ ਨਾਲ ਹੀ ਪੈ ਗਏ। ਕਹਿੰਦੇ ਇੰਨਾ ਕੁਝ ਭਰਿਆ ਸੀਗਾ ਰਾਜਾ ਵੜਿੰਗ ਦੇ ਖਿਲਾਫ, ਸਾਰਿਆਂ ਨੇ ਰਾਜਾ ਵੜਿੰਗ ਦੇ ਖਿਲਾਫ ਖੁੱਲ੍ਹ ਕੇ ਭੜਾਸ ਕੱਢੀ ਉਹਦੀ, ਰਾਜਾ ਵੜਿੰਗ ਦੀ ਕਾਰਜਸ਼ੈਲੀ ਦੀ, ਰਾਜਾ ਵੜਿੰਗ ਦੇ ਵੱਲੋਂ ਜਿਹੜੀਆਂ ਇਕੱਲੇ ਚੱਲਣ ਦੀਆਂ ਨੀਤੀਆਂ ਨੇ ਜਿਹੜੀਆਂ ਉਹਨਾਂ ਦੀ, ਨਾਲ ਲੈ ਕੇ ਨਾ ਚੱਲਣ ਦੀ, ਰਾਜਾ ਵੜਿੰਗ ਦੇ ਵੱਲੋਂ ਲਗਾਤਾਰ ਜਿਹੜੀ ਉਹਨਾਂ ਦੀ ਕਾਰਜਸ਼ੈਲੀ ਦੇ ਵਿੱਚ ਹਿੱਸਾ ਕਿ ਜਿੱਥੇ ਇੱਕ ਸੀਨੀਅਰ ਆਗੂ ਬੈਠਾ ਉੱਥੇ ਛੋਟੇ ਆਗੂ ਨੂੰ ਹਵਾ ਦੇਣੀ, ਜਿੱਥੇ ਬਹੁਤ ਜ਼ਿਆਦਾ ਸੀਨੀਅਰ ਆਗੂ ਬੈਠਾ ਉੱਥੇ ਵੀ ਇੱਕ ਐਸੇ ਆਗੂ ਨੂੰ ਹਵਾ ਦੇਣੀ ਕਿ ਜਿਹੜਾ ਆਗੂ ਉਸ ਆਗੂ ਦੇ ਕੱਦ ਦੇ ਪੱਧਰ ਦਾ ਨਹੀਂਗਾ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਰਾਜਾ ਵੜਿੰਗ ਦੇ ਖਿਲਾਫ ਕੱਲ੍ਹ ਖੁੱਲ੍ਹ ਕੇ ਬੋਲੀਆਂ ਗਈਆਂ। ਦੱਸਿਆ ਗਿਆ ਕਿ ਰਾਜਾ ਵੜਿੰਗ ਇੱਥੇ ਗਲਤ ਹੈ, ਇੱਥੇ ਸਹੀ ਹੈ, ਰਾਜਾ ਵੜਿੰਗ ਦੇ ਇਹਨਾਂ ਕੰਮਾਂ ਕਰਕੇ ਪਾਰਟੀ ਨੂੰ ਨੁਕਸਾਨ ਹੋ ਰਿਹਾ। ਕਹਿੰਦੇ ਕਿ ਆਗੂ ਇੰਨੇ ਕੁ ਭਰੇ ਪੀਤੇ ਸੀ ਕਿ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਇਸ ਗੱਲ ਦਾ। ਜਿੰਨੇ ਸੀਨੀਅਰ ਆਗੂ, ਮੈਂ ਹੁਣ ਨਾ, ਕਿਉਂਕਿ ਹਰ ਆਗੂ ਨੇ ਕਿਹਾ ਕਿ ਨਾਂ ਨਹੀਂ ਦੱਸਣਾ, ਤਾਂ ਇਸ ਕਰਕੇ ਐਸੀ ਵੀ ਅਗਲੇ ਦੀ ਨਿੱਜਤਾ ਦੀ ਕਦਰ ਤਾਂ ਕਰਨੀ ਪੈਂਦੀ ਹੈ ਜਦੋਂ ਅਗਲਾ ਕਹਿ ਹੀ ਦਵੇ। ਤਾਂ ਇਹ ਚੀਜ਼ ਸਪਸ਼ਟ ਹੈ ਕਿ ਸੂਤਰ ਇਸ ਗੱਲ ਦੀ ਗਵਾਹੀ ਭਰਦੇ ਹੈ ਕਿ ਕੱਲ੍ਹ ਰਾਜਾ ਵੜਿੰਗ ਦੀ ਇੱਕ ਤਰ੍ਹਾਂ ਨਾਲ ਉੱਥੇ ਸ਼ਾਮਤ ਆਈ ਰਹੀ। ਰਾਜਾ ਵੜਿੰਗ ਨੂੰ ਲੈ ਕੇ ਸੀਨੀਅਰ ਆਗੂ ਇਸ ਗੱਲ ਲਈ ਵੀ ਇਤਰਾਜ਼ ਕਰ ਰਹੇ ਸੀ ਕਿ ਰਾਜਾ ਵੜਿੰਗ ਜਿਸ ਪ੍ਰਕਾਰ ਲਗਾਤਾਰ ਮੁੱਖ ਮੁੱਦਿਆਂ ਤੋਂ ਪਰਾਂ ਹਟੇ ਨੇ, ਜਿਸ ਪ੍ਰਕਾਰ ਖੁੱਲ੍ਹ ਕੇ ਜਿਹੜੀ ਹੈ ਉਹ ਕਮਾਂਡ ਨਹੀਂ ਕੀਤੀ ਗਈ ਪੰਜਾਬ ਸਰਕਾਰ ਦੇ ਕੰਮਾਂ ਦੇ, ਜਿਹੜੇ ਲੋਕ ਵਿਰੋਧੀ ਕੰਮ ਨੇ ਕਾਂਗਰਸ ਦੇ ਅਨੁਸਾਰ, ਉਹਨਾਂ ਦੇ ਖਿਲਾਫ। ਹੁਣ ਇਸ ਤੋਂ ਬਾਅਦ ਇੱਕ ਹੋਰ ਗੱਲ ਵੀ ਹੈ ਕਿ ਵੱਡੇ ਆਗੂ ਸਰਕਾਰ ਖਿਲਾਫ ਬੋਲਣ ਤੋਂ ਬਚਦੇ ਨੇ। ਇਹ ਗੱਲ ਵੀ ਇਸ ਮੀਟਿੰਗ ਦੇ ਵਿੱਚ ਉੱਭਰ ਕੇ ਆਈ। ਹੁਣ ਵੱਡੇ ਆਗੂ ਦੋ ਤਿੰਨ ਨੇਗੇ, ਜਿਹੜੇ ਮੁੱਖ ਧਾਰਾ 'ਚ ਕਹਿ ਲਈਏ ਜਾਂ ਮੁੱਖ ਰੂਪ 'ਚ ਸਾਹਮਣੇ ਆਉਂਦੇ ਨੇ ਜਾਂ ਫੋਰਫਰੰਟ ਤੇ ਖੇਡਦੇ ਨੇ, ਉਹਨਾਂ 'ਚ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਹੈ, ਬਾਕੀ ਸੁੱਖੀ ਰੰਧਾਵਾ ਜਾਂ ਬਾਕੀ ਨੇਗੇ। ਇਹ ਹੁਣ ਕਹਿੰਦੇ ਕਿ ਖੁੱਲ੍ਹ ਕੇ ਬੋਲਦੇ ਨਹੀਂ ਸਰਕਾਰ ਦੇ ਖਿਲਾਫ। ਰਾਜਾ ਵੜਿੰਗ ਤੇ ਤਾਂ ਚਲੋ ਬਾਡੀਆਂ ਵਾਲਾ ਵੀ ਕਹਿ ਦਿੰਦੇ ਆ, ਹਾਲਾਂਕਿ ਉਹਦੇ ਵਿੱਚ ਵੀ ਕਈ ਪੇਚੀਦਗੀਆਂ ਨੇ। ਪ੍ਰਤਾਪ ਸਿੰਘ ਬਾਜਵਾ ਜ਼ਰੂਰ ਪ੍ਰੈਸ ਨੋਟ ਵਗੈਰਾ ਦਿੰਦੇ ਆ, ਪਰ ਉਹ ਖੁੱਲ੍ਹ ਕੇ ਫੋਰਫਰੰਟ ਤੇ ਨਹੀਂ ਆਉਂਦੇ। ਜਦੋਂ ਵੀ ਆਉਂਦੇ ਆ ਜੀ ਸਾਡੇ ਨਾਲ ਇੰਨੇ ਐਮਐਲਏ ਨੇ, ਓਨੇ ਐਮਐਲਏ ਨੇ, ਮੁੱਦਾ ਆਧਾਰਿਤ ਰਾਜਨੀਤੀ ਜਿਹੜੀ ਹੁੰਦੀ ਹੈ ਪ੍ਰਤਾਪ ਸਿੰਘ ਬਾਜਵਾ ਉਹ ਕਰਦੇ ਹੋਏ ਵਿਖਾਈ ਨਹੀਂ ਦਿੰਦੇ, ਕਿ ਜਿਹਦੇ ਨਾਲ ਲੋਕਾਂ ਨੂੰ ਚੇਤਨਾ ਪੈਦਾ ਹੁੰਦੀ ਹੈ, ਲੋਕ ਸੋਚਦੇ ਆ ਯਾਰ ਸਰਕਾਰ ਇੰਨਾ ਗਲਤ ਕਰ ਰਹੀ ਹੈ, ਇੰਨਾ ਧੱਕਾ ਕਰ ਰਹੀ ਹੈ, ਉਸ ਪਾਸੇ ਵੱਲ ਨਹੀਂ ਜਾ ਰਹੇ। ਜੋ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਨੇ ਉਹਨਾਂ ਦੇ ਅਨੁਸਾਰ ਸੀਨੀਅਰ ਤੇ ਟਕਸਾਲੀ ਆਗੂਆਂ ਦੀ ਅਣਦੇਖੀ ਦਾ ਮੁੱਦਾ ਵੀ ਉਠਾਇਆ ਗਿਆ। ਪਾਰਟੀ ਦੇ ਇੱਕ ਸੀਨੀਅਰ ਆਗੂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਕਾਲੇ ਦੌਰ ਦੌਰਾਨ ਜਿਹੜੇ ਆਗੂਆਂ ਨੇ ਅੱਤਵਾਦ ਦਾ ਡਟ ਕੇ ਮੁਕਾਬਲਾ ਕੀਤਾ ਤੇ ਪਾਰਟੀ ਨਾਲ ਖੜੇ ਰਹੇ, ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਤੇ ਕੱਲ੍ਹ ਦੇ ਆਏ ਕਾਕਿਆਂ ਨੂੰ ਸਿਰ ਤੇ ਬਿਠਾਇਆ ਜਾ ਰਿਹਾ। ਔਖੇ ਸਮੇਂ ਪਾਰਟੀ ਨਾਲ ਖੜਨ ਵਾਲੇ ਆਗੂ ਤੇ ਟਕਸਾਲੀ ਕਾਂਗਰਸੀਆਂ ਨੂੰ ਨਜ਼ਰਅੰਦਾਜ਼ ਕਰਕੇ ਉਹਨਾਂ ਦਾ ਮਨੋਬਲ ਡੇਗਿਆ ਜਾ ਰਿਹਾ, ਜਦਕਿ ਦੂਜੀਆਂ ਪਾਰਟੀਆਂ 'ਚੋਂ ਆਉਣ ਵਾਲੇ ਆਗੂਆਂ ਨੂੰ ਅਹੁਦਿਆਂ ਨਾਲ ਨਵਾਜਿਆ ਜਾ ਰਿਹਾ। ਇਸੇ ਨਾਲ ਹੀ ਮੀਟਿੰਗ ਵਿੱਚ ਹਿੰਦੂ ਮੁੱਦਾ ਵੀ ਉੱਭਰਿਆ। ਸੀਨੀਅਰ ਹਿੰਦੂ ਆਗੂ ਨੇ ਕਿਹਾ ਕਿ ਪਾਰਟੀ ਵਿੱਚ ਸੋਸ਼ਲ ਇੰਜੀਨੀਅਰਿੰਗ ਹੋਣੀ ਚਾਹੀਦੀ ਹੈ, ਹਿੰਦੂਆਂ ਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਇਸੇ ਤੋਂ ਬਾਅਦ ਭੁਪੇਸ਼ ਬਘੇਲ ਨੇ ਕਾਂਗਰਸੀਆਂ ਨੂੰ ਸਖਤ ਤਾੜਨਾ ਕੀਤੀ ਹੈ ਕਿ ਮੀਡੀਆ 'ਚ ਜਾ ਕੇ ਨਾ ਤਾਂ ਕੋਈ ਬਿਆਨਬਾਜ਼ੀ ਕੀਤੀ ਜਾਵੇ, ਨਾ ਹੀ ਇੱਕ ਦੂਜੇ ਦੇ ਖਿਲਾਫ ਬੋਲਿਆ ਜਾਵੇ। ਉਹਨਾਂ ਕਿਹਾ ਕਿ ਜੇਕਰ ਕਿਸੇ ਪਾਰਟੀ ਵਰਕਰ ਜਾਂ ਆਗੂ ਖਿਲਾਫ ਕੋਈ ਕੇਸ ਦਰਜ ਹੁੰਦਾ ਤਾਂ ਡਟ ਕੇ ਇਕੱਠੇ ਹੋ ਕੇ ਲੜਨਾ ਚਾਹੀਦਾ। ਇੱਕ ਹੋਰ ਸੀਨੀਅਰ ਆਗੂ ਨੇ ਕਿਹਾ ਕਿ ਪਾਰਟੀ ਦੀ ਮੌਜੂਦਾ ਹਾਲਤ ਲਈ ਪਾਰਟੀ ਖੁਦ ਜ਼ਿੰਮੇਵਾਰ ਹੈ, ਕਿਉਂਕਿ ਨਵੇਂ ਆਗੂਆਂ ਦਾ ਪਾਰਟੀ ਵਿੱਚ ਸਤਿਕਾਰ ਵੱਧ ਕੀਤਾ ਜਾ ਰਿਹਾ ਹੈ, ਜਦਕਿ ਕਾਂਗਰਸ ਲਈ ਪੂਰੀ ਜ਼ਿੰਦਗੀ ਲਾਉਣ ਵਾਲਿਆਂ ਨੂੰ ਅਣਗੌਲਿਆ ਕੀਤਾ ਜਾ ਰਿਹਾ। ਮਾਝੇ ਦੇ ਇੱਕ ਸੀਨੀਅਰ ਆਗੂ ਨੇ ਕਿਹਾ ਕਿ ਕਾਂਗਰਸ ਨੂੰ ਸਿੱਖ ਮਸਲਿਆਂ ਵਿੱਚ ਸਿੱਧਾ ਦਖਲ ਦੇਣਾ ਚਾਹੀਦਾ। ਹਾਲਾਂਕਿ ਕਈ ਆਗੂਆਂ ਨੇ ਇਸ ਦਾ ਵਿਰੋਧ ਕੀਤਾ। ਉਹਨਾਂ ਨੇ ਕਿਹਾ ਕਿ ਕਾਂਗਰਸ ਨੂੰ ਸਿੱਖ ਮਸਲਿਆਂ ਵਿੱਚ ਦਖਲ ਨਹੀਂ ਦੇਣਾ ਚਾਹੀਦਾ। ਇਹ ਕੁੱਲ ਮਿਲਾ ਕੇ ਉਸ ਮੀਟਿੰਗ ਦਾ ਹਾਲ ਹੈ। ਇੱਕ ਆਗੂ ਨੇ ਕਿਹਾ ਕਿ ਮੇਰੇ ਤੇ ਜਦੋਂ ਕੇਸ ਦਰਜ ਹੋਇਆ ਤਾਂ ਮੇਰੇ ਖਿਲਾਫ ਮੇਰੇ ਨਾਲ ਕੋਈ ਖੜਿਆ ਹੀ ਨਹੀਂ, ਇਹ ਵੀ ਗੱਲ ਸਾਹਮਣੇ ਆਈ ਹੈ। ਕੁੱਲ ਮਿਲਾ ਕੇ ਕਾਂਗਰਸੀ ਰਾਜਾ ਵੜਿੰਗ ਦੇ ਖਿਲਾਫ ਲਾਮਬੰਦ ਨੇ, ਚਾਹੇ ਉਹ ਗਰੁੱਪਾਂ 'ਚ ਵੰਡ ਕੇ ਹੋਣ ਜਾਂ ਇਕੱਲੇ ਇਕੱਲੇ ਹੋਣ ਜਾਂ ਇਕੱਠੇ ਹੋਣ, ਪਰ ਉਹ ਰਾਜਾ ਵੜਿੰਗ ਦੇ ਖਿਲਾਫ ਬੰਦ ਨੇ। ਜਾਣਕਾਰੀ ਇਹ ਆ ਰਹੀ ਹੈ ਕਿ ਰਾਜਾ ਵੜਿੰਗ ਨੂੰ ਘੱਟੋ ਘੱਟ 2-3 ਮਹੀਨੇ ਨਹੀਂ ਬਦਲਿਆ ਜਾ ਰਿਹਾ। ਤੇ ਇਸੇ ਨਾਲ ਹੀ ਇੱਕ ਪਲੱਸ ਇਹ ਜਾਣਕਾਰੀ ਵੀ ਹੈ ਕਿ ਘੱਟੋ ਘੱਟ ਜਲੰਧਰ ਮਾਫ ਕਰਨਾ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਤੱਕ ਰਾਜਾ ਵੜਿੰਗ ਨੂੰ ਨਹੀਂ ਛੇੜਿਆ ਜਾਊਗਾ। ਉਸ ਤੋਂ ਬਾਅਦ ਇੱਕ ਜਾਣਕਾਰੀ ਰਾਜਾ ਵੜਿੰਗ ਬਾਰੇ ਇਹ ਹੈ ਕਿ ਰਾਜਾ ਵੜਿੰਗ ਉਸ ਤੋਂ ਪਹਿਲਾਂ ਪਹਿਲਾਂ ਇਸ ਤਰ੍ਹਾਂ ਨਾਲ ਐਕਟਿਵ ਹੋਣਗੇ ਕਿ ਉਹ ਬਦਲਣ ਵਾਲਾ ਸਵਾਲ ਹੀ ਖਤਮ ਕਰ ਦੇਣਗੇ। ਇਹ ਕਣਸੋਆਂ ਵੀ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਹਾਲਾਂਕਿ ਉਹ ਤਾਂ ਸਮਾਂ ਦੱਸ ਸਕਦਾ ਕਿ ਰਾਜਾ ਵੜਿੰਗ ਐਕਟਿਵ ਹੋ ਪਾਉਂਦੇ ਆ ਨਹੀਂ ਪਾਉਂਦੇ, ਉਹਨਾਂ ਦਾ ਕਰਿਸ਼ਮਾ ਚੱਲਦਾ ਨਹੀਂ ਚੱਲਦਾ। ਰਾਜਾ ਵੜਿੰਗ ਇੱਕ ਬਹੁਤ ਵੱਡੀ ਪਲੈਨਿੰਗ ਕਰੀ ਬੈਠੇ ਆ, ਉਹ ਤੁਹਾਨੂੰ ਸਮਾਂ ਆਉਣ ਤੇ ਦੱਸਾਂਗੇ ਕਿ ਜਦੋਂ ਉਹ ਖਬਰ ਮੈਚੁਰ ਹੋ ਗਈ ਕਿ ਰਾਜਾ ਵੜਿੰਗ ਵਾਕਈ ਐਵੇਂ ਕਰਨ ਜਾ ਰਹੇ ਆ ਕਿ ਨਹੀਂ ਕਰਨ ਜਾ ਰਹੇ, ਉਹ ਵੀ ਇੱਕ ਬਹੁਤ ਵੱਡੀ ਖਬਰ ਹੈ। ਪਰ ਕੱਲ੍ਹ ਵਾਲੀ ਮੀਟਿੰਗ ਨੇ ਇੱਕ ਚੀਜ਼ ਸਾਫ਼ ਕਰ ਦਿੱਤੀ ਹੈ ਕਿ ਕਾਂਗਰਸ ਦੇ ਅੰਦਰ ਜਿਹੜਾ ਘਮਸਾਨ ਹੈ, ਜਿਹੜੀ ਗੁੱਥਮ ਗੁੱਥੀ ਹੈ, ਉਹ ਵਾਕਈ ਹੈ। ਬੇਸ਼ੱਕ ਇਹ ਮੀਡੀਆ 'ਚ ਆ ਕੇ ਕੁਛ ਕਹੀ ਜਾਣ, ਇਹ ਗੱਲ ਸਪਸ਼ਟ ਹੋ ਚੁੱਕੀ ਹੈ। ਰਾਜਾ ਵੜਿੰਗ ਦੇ ਖਿਲਾਫ ਜਿਹੜਾ ਭੜਾਸ ਹੈ, ਉਹ ਸਾਰੇ ਆਗੂਆਂ 'ਚ ਭਰੀ ਪਈ ਹੈ। ਹੁਣ ਉਹ ਬਤੌਰ ਪ੍ਰਧਾਨ ਉਸ ਪੋਜੀਸ਼ਨ 'ਚ ਨਹੀਂ ਹੈ ਕਿ ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕਣ, ਕਿਉਂਕਿ ਸਾਰੇ ਆਗੂ ਹੀ ਇਸ ਚੀਜ਼ ਤੋਂ ਡਾਢੇ ਦੁਖੀ ਨਜ਼ਰ ਆਉਂਦੇ ਨੇ।